ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Mintu Sidhu ਤੇ ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਸਿਹਤ ਦਾ ਧਿਆਨ ਰੱਖਿਆ ਕਰੋ। ਸਿਹਤਾਂ ਬਹੁਤ ਖਰਾਬ ਹੋ ਰਹੀਆਂ ਆਪਣੀਆਂ, ਖਾਣ ਪੀਣ ਜਿਹੜਾ ਉਹ ਬੜਾ ਖਰਾਬ ਹੋ ਗਿਆ ਹੈ ਤੇ ਬਹੁਤ ਲੋਕ ਮੈਂ ਦੇਖਦਾ ਵੀ ਦਿਖਦੇ ਚੰਗੇ ਭਲੇ ਹੁੰਦੇ ਨੇ ਤੇ ਕੁਝ ਦਿਨ ਬਾਅਦ ਆਪਾਂ ਮਿਲਦੇ ਹਾਂ ਤੇ ਕਹਿੰਦੇ ਕਿ ਮੈਂ ਬਿਮਾਰ ਹੋ ਗਿਆ, ਮੇਰੇ ਵਿੱਚੋਂ ਆਹ ਨਿਕਲ ਆਈਆਂ। ਤੇ ਮੈਨੂੰ ਲੱਗਦਾ ਕਿ ਡਿਪਰੈਸ਼ਨ ਬੜੀ ਹੈ, ਟੈਨਸ਼ਨ ਬੜੀ ਹੈ ਹਰ ਕਿਸੇ ਇਨਸਾਨ ਨੂੰ। ਹੱਥ ਜੋੜ ਕੇ ਬੇਨਤੀ ਹੈ, ਟੈਨਸ਼ਨ ਨਾ ਲਿਆ ਕਰੋ, ਜ਼ਿੰਦਗੀ ਦਾ ਸਵਾਦ ਲੈਣਾ ਸਿੱਖੋ। ਇੱਕ ਫਿਲਮ ਆਈ ਸੀ ਜੀਓ ਔਰ ਜੀਨੇ ਦੋ। ਇਹਦਾ ਮੀਨਿੰਗ ਇਹ ਹੈ ਕਿ ਆਪਾਂ ਆਪ ਵੀ ਹੱਸੀਏ, ਖੇਡੀਏ ਤੇ ਆਂਢ ਗੁਆਂਢ, ਆਪਦੇ ਨਗਰ ਨੂੰ, ਸਾਰਿਆਂ ਨੂੰ ਖੁਸ਼ ਰੱਖੀਏ। ਸੋ ਟੈਨਸ਼ਨਾਂ ਜਿਹੜੀਆਂ ਉਹ ਬੜੀਆਂ ਵੱਧਦੀਆਂ ਜਾਂਦੀਆਂ। ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ ਕਿ ਸਾਡੇ, ਚਲੋ ਮੈਂ ਨਾਂ ਨਹੀਂ ਲੈਂਦਾ, ਕਿਸੇ ਪਿੰਡ ਦੇ ਵਿੱਚ ਕੈਂਪ ਲੱਗਾ ਸੀ ਜੀ ਤੇ ਉਹਦੇ ਵਿੱਚ ਫ੍ਰੀ ਟੈਸਟ ਹੋ ਰਹੇ ਸੀ ਤੇ ਟੈਸਟ ਹੋਏ ਸਾਰਿਆਂ ਦੇ ਤੇ ਇੱਕ ਲੇਡੀਜ਼ ਟੈਸਟ ਕਰਵਾਉਣ ਗਈ ਤੇ ਉਹਨਾਂ ਨੇ ਸੋਚਿਆ ਵੀ ਚਲੋ ਫ੍ਰੀ ਆਫ ਕਾਸਟ ਆ, ਆਪਾਂ ਕਰਵਾ ਲੈਂਦੇ ਆ, ਹਨਾ, ਟੈਸਟ। ਤੇ ਉਹ ਟੈਸਟ ਜਦੋਂ ਕਰਵਾਇਆ ਤੇ ਉਹਨੂੰ ਨਾ ਜਿਹੜੇ ਬੰਦੇ ਨੇ ਟੈਸਟ ਕੀਤਾ ਤੇ ਉਹਨੇ ਨਾ ਵਹਿਮ ਪਾਤਾ ਵੀ ਤੁਹਾਡੇ ਤੇ ਗਿਲਟੀ ਆ, ਹਨਾ, ਇੱਥੇ ਚੈਸਟ ਦੇ ਵਿੱਚ ਗਿਲਟੀ ਆ। ਤੇ ਤੁਸੀਂ ਯਕੀਨ ਜਾਣਿਓ ਕਿ ਉਹ ਲੇਡੀਜ਼ ਅੱਜ ਬਿਮਾਰ ਹੋ ਗਏ ਆ। ਟੈਸਟ ਕਰਵਾਏ ਧੂਰੀ ਯਾਰ ਸਾਰੇ, ਤੇ ਸਾਰੇ ਨਾਰਮਲ ਟੈਸਟ ਆਏ, ਕੁਝ ਚੀਜ਼ ਨਹੀਂ ਆਈ। ਉਹ ਉਹਨਾਂ ਦਾ ਕਹਿਣ ਦੇ ਨਾਲ ਇੰਨਾ ਵੱਡਾ ਦਿਮਾਗ ਤੇ ਇਫੈਕਟ ਪੈ ਗਿਆ ਕਿ ਅੱਜ ਉਹ ਵਿਚਾਰੇ ਬਿਮਾਰ ਨੇ, ਮੰਜੇ ਤੇ ਨੇ। ਤੇ ਜਦੋਂ ਉਹਨਾਂ ਦੇ ਹਸਬੈਂਡ, ਬੱਚੇ ਉਹਨਾਂ ਨੂੰ ਲੈ ਕੇ ਜਾਂਦੇ ਆ ਤੇ ਉਹ ਜਿਹੜਾ ਟੈਸਟ ਕਰਾਉਂਦੇ ਜਾਂ ਕੁਛ ਕਰਾਉਂਦੇ, ਕੁਛ ਵੀ ਨਹੀਂ ਆਉਂਦਾ, ਕੁਛ ਵੀ ਨਹੀਂ ਆਉਂਦਾ। ਹੱਥ ਜੋੜ ਕੇ ਮੇਰੀ ਬੇਨਤੀ ਆ ਉਹਨਾਂ ਡਾਕਟਰਾਂ ਨੂੰ ਜਾਂ ਉਹਨਾਂ ਨੂੰ ਕਿ ਡਾਇਰੈਕਟਲੀ ਨਾ ਪੇਸ਼ੈਂਟ ਦੇ ਸੱਟ ਮਾਰਿਆ ਕਰੋ, ਤਰੀਕਾ ਰੱਖਿਆ ਕਰੋ, ਆਪਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰੋ ਵੀ ਕਿਸ ਤਰ੍ਹਾਂ ਸਮਝਾਇਆ ਜਾਂਦਾ ਹੈ। ਤੇ ਸੋ ਟੈਨਸ਼ਨ ਜਿਹੜੀ ਉਹ ਬਹੁਤ ਵੱਡੀ ਬਿਮਾਰੀ ਹੈ ਜੀ, ਉਹਦਾ ਇਲਾਜ ਨਹੀਂ ਜੋ ਦੁਨੀਆ ਤੇ ਹੈਗਾ, ਤੇ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ। ਮੈਂ ਅੱਗੇ ਕਹਿੰਦਾ ਹੁੰਦਾ ਕਿ ਜੇ 10 ਬੰਦਿਆਂ ਨੂੰ ਇਕੱਠਿਆਂ ਕਰਕੇ ਬਿਠਾ ਕੇ ਪੁੱਛਿਆ ਜਾਵੇ ਵੀ ਖਿੜ ਕੇ ਕਦੋਂ ਹੱਸੇ ਸੀ, ਖਿੜ ਕੇ ਹੱਸਣ ਦਾ ਮਤਲਬ ਆ ਹਾ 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 ਕਰਕੇ ਅੱਖਾਂ 'ਚੋਂ ਪਾਣੀ ਆ ਜਾਣਾ, ਹਨਾ, ਉਹ ਹੱਸਣਾ, ਉਹ ਕਦੋਂ ਹੱਸੇ? ਮੈਂ ਗਰੰਟੀ ਨਾਲ ਕਹਿੰਦਾ ਕਿ 10 ਬੰਦਿਆਂ 'ਚੋਂ 10 ਬੰਦੇ ਕਹਿਣਗੇ, ਯਾਰ ਕਾਫੀ ਦੇਰ ਹੋ ਗਈ ਹੈ, ਹਨਾ, ਜੇ ਹੱਸੇ ਵੀ ਹੋਵਾਂਗੇ ਬੜੇ ਥੋੜ੍ਹੇ ਹੋਵਾਂਗੇ। ਸੋ ਸਿਹਤ ਦਾ ਧਿਆਨ ਰੱਖੋ, ਸਿਹਤ ਨੂੰ ਤੰਦਰੁਸਤ ਰੱਖੋ, ਮਨ ਨੂੰ, ਦਿਮਾਗ ਨੂੰ ਤੰਦਰੁਸਤ ਰੱਖੋ, ਪਰਮਾਤਮਾ ਤੋਂ ਸਾਰਿਆਂ ਦੀ ਸੁੱਖ ਮੰਗਿਆ ਕਰੋ, ਖੈਰ ਮੰਗਿਆ ਕਰੋ ਤੇ ਸਭ ਦਾ ਭਲਾ ਮੰਗਿਆ ਕਰੋ। ਸੋ ਗੱਲ ਕਰਦੇ ਹਾਂ ਕਿ ਇਲੈਕਸ਼ਨ ਆ ਗਈ ਸਿਰ ਤੇ, ਤੇ ਤੁਹਾਡਾ ਸਵਾਗਤ ਆ ਪਹਿਲਾਂ ਸਾਡੇ ਚੈਨਲ ਦੇ ਵਿੱਚ, ਓਲਡ ਪੰਜਾਬ ਟੀਵੀ, Mintu Sidhu, ਇਹ ਜਿਹੜਾ ਫੇਸਬੁੱਕ ਹੈ, ਤੇ ਤੁਸੀਂ ਫੋਲੋ ਕਰਿਆ ਕਰੋ। ਕਾਫੀ ਬੰਦਿਆਂ ਨੇ ਉਹ ਫੋਲੋ ਕਰ ਰਹੇ ਨੇ ਮੇਰੇ ਜਿਹੜੇ ਚਾਹਣ ਵਾਲੇ ਨੇ। ਤੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਗੱਲਾਂ ਕਰਿਆ ਕਰੀਏ, ਹੈ ਨਾ। ਗੱਲਾਂ ਕਰਨ ਨਾਲ ਮਨ ਜਿਹੜਾ ਉਹ ਤੰਦਰੁਸਤ ਹੋ ਜਾਂਦਾ ਹੈ। ਕਈਆਂ ਨੂੰ ਚੰਗੀ ਲੱਗੂ, ਕਈਆਂ ਨੂੰ ਨਹੀਂ ਲੱਗੂ, ਕੋਈ ਗੱਲ ਨਹੀਂ, ਸਾਰੇ ਹੁੰਦੇ ਆ। ਸੋ ਇਲੈਕਸ਼ਨ ਆ ਗਈ ਆ ਤੇ ਮਾਝੇ ਵਾਲਿਆਂ ਦੀ ਮੈਂ ਗੱਲ ਕਰੂੰਗਾ ਕਿ ਮਾਝੇ ਵਾਲਿਆਂ ਨੂੰ ਸਲੂਟ ਆ ਮੇਰਾ ਕਿ ਮਾਝਾ ਜਿਹੜਾ ਸਾਡਾ ਉਹ ਇੱਕ ਬਹੁਤ ਵੱਖਰੀ ਜਿਹੀ ਵਧੀਆ ਧਰਤੀ ਕਹਿ ਲਓ ਜਾਂ ਵੱਖਰੀ ਧਰਤੀ, ਜਿੱਥੇ ਬਹੁਤ ਗੁਰੂ ਪੀਰ ਆਏ ਨੇ ਸਾਡੇ ਵੱਡੇ, ਤੇ ਚਰਚਾ 'ਚ ਰਹਿੰਦੀ ਆ। ਹੁਣ ਜਿਹੜੀ ਚਰਚਾ ਛਿੜ ਗਈ ਹੈ, ਉਹ ਸਾਰੀ ਦੁਨੀਆ ਦੇ ਵਿੱਚ ਹੀ ਚਰਚਾ ਛਿੜ ਗਈ ਹੈ ਸਾਡੀ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਦੀ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਦੇ ਆਉਣ ਨਾਲ ਇਹ ਜਿਹੜੀ ਸੀਟ ਆ ਜਾਂ ਇਹ ਜਿਹੜੀ ਇਲੈਕਸ਼ਨ ਆ ਸਾਡੇ ਖਡੂਰ ਸਾਹਿਬ ਹਲਕੇ ਦੀ, ਉਹ ਇੱਕ ਵੱਖਰਾ ਹੀ ਇੱਕ ਬਣ ਗਿਆ ਹੈ, ਵੱਖਰੀ ਜਿਹੀ ਗੱਲ ਹੋ ਗਈ ਹੈ। ਤੇ ਸਾਰਿਆਂ ਦੀ ਨਿਗਾਹ, ਸਾਰੀ ਦੁਨੀਆ ਦੀ ਜਿਹੜੀ ਹੁਣ ਨਿਗਾਹ ਹੈ, ਉਹ ਸਾਡੇ ਇਸ ਜਿਹੜੀ ਸੀਟ ਆ ਉਹਦੇ ਉੱਤੇ ਹੋਊਗੀ, ਹੈ ਨਾ। ਤੇ ਚਲੋ ਲੋਕ ਬੜੇ ਸਿਆਣੇ ਨੇ, ਬੜਾ ਕੁਛ ਉਹਨਾਂ ਸਮਝਦੇ ਨੇ ਹਰ ਗੱਲ ਨੂੰ, ਤੇ ਵਧੀਆ ਗੱਲ ਹੈ। ਤੇ ਇਹਦੇ ਵਿੱਚ ਭਾਈ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਹੋਣਾਂ ਨੇ ਜਿਹੜੀ ਸੀਟ ਸੀ, ਜਿਹੜਾ ਆਪਣਾ ਕੈਂਡੀਡੇਟ ਖਿਲਾਰਿਆ ਸੀ, ਉਹਨਾਂ ਨੂੰ ਉਹਨਾਂ ਨੇ ਵਾਪਸ ਲੈ ਲਿਆ, ਸਰਦਾਰ ਹਰਪਾਲ ਸਿੰਘ ਜੀ ਬਲੇਰ, ਤੇ ਉਹ ਵੀ ਉਹਨਾਂ ਦੀ ਮਦਦ ਕਰ ਰਹੇ ਨੇ। ਗੁੱਡ ਥਿੰਗ, ਤੇ ਵਧੀਆ ਗੱਲ ਹੈ। ਤੇ ਮੁੱਦੇ ਬੜੇ ਨੇ, ਮੁੱਦਾ ਜਿਵੇਂ ਨਸ਼ਿਆਂ ਦਾ ਲਾ ਲਓ ਜਾਂ ਦੂਜੀਆਂ ਹੋਰ ਜਿਹੜੀਆਂ ਗੱਲਾਂ ਹੈ, ਉਹ ਜਿਹੜੀਆਂ ਸਾਡੇ ਜੋ ਆਪਾਂ ਹੰਢਾਈਆਂ ਏ, ਜੋ ਆਪਾਂ ਹੰਢਾ ਰਹੇ ਹਾਂ, ਉਹ ਮਤਲਬ ਦੇਖ ਰਹੇ ਹਾਂ, ਦੁਖੀ ਆ, ਹੈ ਨਾ। ਸਾਰੇ ਲੋਕਾਂ ਦਾ ਇੱਕ ਰੁਝਾਨ ਹੋ ਚੁੱਕਾ ਹੈ ਕਿ ਬਾਹਰ ਨੂੰ ਬੱਚੇ ਭੇਜ ਦਿਓ, ਬਾਹਰ ਨੂੰ ਬੱਚੇ ਭੇਜ ਦਿਓ। ਸੌਖਾ ਨਹੀਂ ਹੈ ਬੱਚੇ ਬਾਹਰ ਭੇਜਣਾ, ਬਹੁਤ ਔਖਾ ਹੈ ਬੱਚਿਆਂ ਨੂੰ ਬਾਹਰ ਭੇਜਣਾ। ਉਹਦੇ ਦੋ ਤਿੰਨ ਗੱਲਾਂ ਹੈ ਜਿਹੜੀਆਂ ਮੈਂ ਫੀਲ ਕਰਦਾ ਹਾਂ। ਉਹ ਇਹ ਹੈ ਕਿ ਇੱਕ ਤੇ ਬੰਦਾ ਪੈਸੇ ਲਾ ਕੇ ਬੱਚਿਆਂ ਨੂੰ ਭੇਜਦਾ ਹੈ ਬੜਾ ਔਖਾ ਹੋ ਕੇ, ਵੀ ਪੈਸੇ ਲਾ ਲਓ, ਹਰ ਬੰਦੇ ਤੋਂ, ਹਰ ਬੰਦਾ ਅਫੋਰਡ ਨਹੀਂ ਕਰ ਸਕਦਾ। ਦੂਸਰੀ ਗੱਲ, ਜਿਹੜਾ ਵਿਛੋੜਾ, <coughs> ਸੌਰੀ, ਜਿਹੜਾ ਆਪਣਾ ਵਿਛੋੜਾ ਆਪਣਾ ਪੈ ਜਾਂਦਾ ਨਾ ਆਪਣੇ ਬੱਚਿਆਂ ਨਾਲ, ਆਪਣੇ ਮਾਂ ਪਿਓ ਨਾਲ, ਜਿਹੜਾ ਉਹ ਵਿਛੋੜਾ, ਉਹ ਬੜੀ ਇੱਕ ਭੈੜੀ ਚੀਜ਼ ਹੈ ਵਿਛੋੜਾ ਝੱਲਣਾ। ਬੰਦਾ ਪੈਸੇ ਕਮਾਉਣ ਲਈ ਦੂਰ ਜਾਂਦਾ ਹੈ। ਕਈ ਬੰਦੇ ਵੇਖੇ ਮੈਂ 5-5, 7-7, 10-10 ਸਾਲ ਆਇਆ ਨਹੀਂ ਜਾਂਦਾ। ਕੁਛ ਬੱਚੇ ਆ, ਬੜੀ ਸਟਰਗਲ ਆ, ਉੱਥੇ ਜਾ ਕੇ ਬਹੁਤ ਸਟਰਗਲ ਕਰਨੀ ਪੈਂਦੀ ਆ ਹਰ ਜਗ੍ਹਾ ਤੇ, ਸੌਖਾ ਨਹੀਂ ਜੋ ਕਹਿਣਾ। ਇੱਕ ਗੱਲ ਮੈਂ ਹੋਰ ਐਡ ਕਰ ਦੇਵਾਂ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਸਾਡੇ ਬੱਚੇ ਸਿੱਖਦੇ ਨਹੀਂ ਕੁਛ, ਸਕਿੱਲ ਨਹੀਂ ਹੈਗੀ, ਬਹੁਤ ਘੱਟ ਸਕਿੱਲ ਹੈ। ਮੈਂ ਪਿਛਲੇ 1 ਸਾਲ ਤੋਂ ਇਸ ਲਾਈਨ ਨਾਲ ਜੁੜਿਆ ਹਾਂ, ਪਤਾ ਦੇਖ ਰਹੇ ਹਾਂ, ਵੀਜ਼ਿਆਂ ਦੀ ਸਟੱਡੀ ਕਰ ਰਹੇ ਹਾਂ, ਕਿਸ ਤਰ੍ਹਾਂ ਲੱਗਦੇ ਆ ਕੁਛ ਬੱਚਿਆਂ ਦੇ। ਚਲੋ ਕਰوایا وی ہے نا۔ سب توں وڈی گل جیہڑی نکل کے آؤندی، اوہ ایہہ گل نکل کے آؤندی کہ یار اسیں سکھدے ککھ نہیں، کچھ نہیں سانوں آؤندا، کچھ نہیں سانوں سکھنا آؤندا، جو اوہناں دیشاں دے وچ جا کے سانوں لوڑ پوے، صرف اکو ای کم کرنا آؤندا اے، مزدوری۔ تے میں بینتی کروں گا کہ تسیں سکھو، سکھ کے جاؤ یار، سکل کر کے جاؤ، کیونکہ جیہڑا بندہ اے اوہ بڑا کجھ سکھ سکدا اے، بہت کجھ سکھ سکدا اے جے چاہوے۔ سو اس کر کے جاؤ ضرور تے پر سکھ کے جاؤ۔ گل کر رہے ساں وچھوڑے دی کہ بچے نوں بھیجنا مجبوری ہو جاندی اے۔ اگے آپاں دیکھدے ہاں پریواراں دے وچ پہلاں کہ اک پریوار دے وچ پنج پنج، ست ست جی ہوندے سی تے ہاسا کھیڈا ٹھٹھا ایداں چلنا، ہے نا، تے دکھ وی گھٹ محسوس ہوندا سی۔ ہن اک نواں رواج جیہڑا آ چکا اے، مینوں لگدا اے کہ لوکاں دے وچ اک ڈر اے، اک جیہڑا بھے آ کہ بچے ایتھے نشہ نہ کرن لگ جان۔ ہے وی اے، سچائی وی اے، ہے نا، ماحول آ، بچیاں دا من کومل ہوندا اے تے اوہ لگ جاندے آ۔ تے لوک بڑے اوکھے ہو کے، وچھوڑا جھل کے، لوک اوہ وچھوڑا جھلنا منظور کر لیندے نیں، پیسے پھڑ کے اوکھے سوکھے ہو کے لا کے بھیجنا منظور کر لیندے نیں آپدے بچیاں نوں۔ تے بچیاں لئی تے بندہ بڑا کچھ کردا اے، ہے نا۔ سو اوہ مدعے بہت اے۔ سو جیہڑی سیٹ ہن ساڈی ماجھے دی ਸੀਟ اے، اوہ اک ساری دنیا دی اس ਸੀਟ دے اتے نظر رہوگی۔ بھائی امرتپال سنگھ جی ہوناں دے آؤن نال جیہڑی اوہ ਸੀਟ وکھری ہو گئی اے، وکھری یعنی کہ اک پوری دنیا دی نظر جیہڑی اوہ ساڈی اس ਸੀਟ ਤੇ رہوگی۔ تے ہر سرکاراں نوں وی یا ہر کسے نوں وی ایہہ بینتی اے، جیہڑا وی کوئی اس لائن یا کوئی پنڈ توں ای لا لو، پنڈ توں ای تسیں جیہڑے کوئی معتبر یا کوئی وی بندے آ، اپنی ذمہ واری ضرور سمجھنی چاہیدی اے۔ ذمہ واری سمجھو گے جے تسیں، تہاڈے آنڈھ گوانڈھ یا تہاڈا نگر سکھی آ، تسیں اس ਸੀਟ ਤੇ بہہ کے، اس کرسی ਤੇ بہہ کے جے تسیں انصاف نہیں کر پاؤ گے، جیہڑی کرسی پرماتما تہانوں دیندا اے، کیونکہ ملدی تے اے بخشش نال، ویڈیو زیادہ لمبی نہ ہو جاوے، بخشش نال ملدی اے، پرماتما دی بخشش نال۔ سو میں گل نوں کٹ کروں گا۔ میں اگے وی اک دو واراں بولیا سی، سچائی بولنا وی باہلا اوہ آہندے ہوندے آ، فیر بندہ کلا رہ جاندا اے کہ کلے چونک دے وچ میں دیکھیا اے، مزدور وچارے تڑکے آن کے کھڑ جاندے نیں تے بھال کردے نیں اپنی وی کوئی سانوں لے جاوے، ویٹ کردے نیں، ہے نا۔ تے کئی تے چلے جاندے آ، پر کچھ لوک وچارے رہ جاندے آ، ہے نا۔ ایہہ پٹی کلے چونک دی میں گل کر رہیا، ہے نا، وی کوئی سانوں دیہاڑی لے جاوے، ہے نا۔ تے جنہاں نوں پرماتما نے طاقت دے تی آ، جنہاں نوں کرسی دے تی آ، جنہاں نوں نوکری دے تی آ، سوکھا دے تے آ، تسیں شکر کریا کرو کہ تسیں کنے کرماں والے ہووگے کہ تہانوں پرماتما نے سرکاری جاب یا چنگا سیٹ کیتا اے۔ تے تسیں اوہناں لوکاں لئی ویکھ کے تسیں ایہہ سکھن دی کوشش کرو کہ سانوں بخشش کیتی اے۔ پر سوری ٹو ਸੇ، لوک جدوں طاقت آ جاندی اے تے فیر اوہ ਤਾਕਤ ਦਾ ਗਲਤ ਇਸਤੇਮਾਲ ਕਰਦੇ ਨੇ ਲੋਕ, ਹੰਕਾਰ ਹੋ ਜਾਂਦਾ ਹੈ ਬਦੋ ਬਦੀ। ਜਿਵੇਂ ਸਹੀ ਗੱਲ ਕਹੀ ਹੈ ਕਿ ਤਪੋਂ ਰਾਜ, ਰਾਜੋਂ ਨਰਕ। ਜਦੋਂ ਬੰਦੇ ਤੋਂ ਰਾਜ ਆਉਂਦਾ ਫਿਰ ਉਹ ਬੰਦੇ ਨੂੰ ਲੱਗਦਾ ਹੈ ਕਿ ਬਸ ਮੇਰੇ ਤੋਂ ਇਲਾਵਾ ਹੁਣ ਇਸ ਦੁਨੀਆ ਤੇ ਹੈ ਹੀ ਕੋਈ ਨਹੀਂ। ਮੈਂ ਬਾਹਲਾ ਸਿਆਣਾ ਨਹੀਂ, ਪਰ ਮੈਂ ਇਹ ਤਜਰਬਿਆਂ ਤੋਂ ਇਹ ਜਿਹੜੀ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਪਿਆ ਵੀ ਡਰਨਾ ਚਾਹੀਦਾ ਉਸ ਰੱਬ ਤੋਂ, ਉਸ ਪਰਮਾਤਮਾ ਤੋਂ ਜਿਹਨੇ ਸਾਨੂੰ ਇਸ ਦੁਨੀਆ ਤੇ ਭੇਜਿਆ ਹੈ। ਤੇ ਬਾਹਰ ਜਾਓ, ਜ਼ਰੂਰ ਜਾਓ, ਚੰਗੇ ਬੰਦੇ, ਚੰਗੇ ਏਜੰਟ ਲੱਭ ਕੇ ਜਾਓ, ਵਧੀਆ ਗੱਲ ਕਰੋ। ਨਹੀਂ, ਮੈਂ ਅੱਗੇ ਵੀ ਵੀਰ ਆਖਿਆ ਕਿ ਜੇ ਨਹੀਂ ਕੁਝ ਪਤਾ ਲੱਗਦਾ, ਸਾਡੇ ਨਾਲ ਸੰਪਰਕ ਕਰੋ, ਆਪਾਂ ਕੋਈ ਨਹੀਂ, ਚੰਗੇ ਬੰਦੇ ਹੈਗੇ ਬਹੁਤ ਦੁਨੀਆ ਤੇ। ਬਚਣ ਦੀ ਕੋਸ਼ਿਸ਼ ਕਰੋ, ਫਰਾਡ ਤੋਂ ਬਚਣ ਦੀ ਕੋਸ਼ਿਸ਼ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਕੋਸ਼ਿਸ਼ ਕਰਿਆ ਕਰਾਂਗੇ ਕਿ ਆਪਾਂ ਤੁਹਾਡੇ ਨਾਲ ਚੰਗੀਆਂ ਚੰਗੀਆਂ ਗੱਲਾਂ ਤੁਹਾਡੇ ਤੋਂ ਸਿੱਖੀਏ, ਕਿਉਂਕਿ ਬੰਦਾ ਜਿਹੜਾ ਉਹ ਸਿੱਖਣ ਹਾਰਾ ਹੀ ਹੁੰਦਾ ਹੈ। ਸੋ ਸੇਫ ਰਹੋ, ਆਪਣੇ ਆਂਢ ਗੁਆਂਢ ਨੂੰ ਸਫਾਈ ਰੱਖੋ। ਮੱਛਰ ਆ ਗਿਆ ਹੁਣ, ਗਾਂਹ ਗਰਮੀਆਂ ਆ ਗਈਆਂ, ਬੜਾ ਕੁਝ ਹੋਣਾ ਹੈ ਤੇ ਧਿਆਨ ਰੱਖੋ ਜੀ। ਬਹੁਤ ਬਹੁਤ ਧੰਨਵਾਦ। Thank you so much.